ਲਓ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts With JC। ਅੱਜ ਮੇਰੇ ਨਾਲ ਇੱਕ ਜਿਹੜੀ ਮਹਿਮਾਨ ਸ਼ਖਸੀਅਤ, ਮੇਰੇ ਪ੍ਰਾਹੁਣੇ ਨੇ, ਬੜੀ ਮਹਾਨ ਸ਼ਖਸੀਅਤ ਹੈ। ਮੈਂ ਕਹਿਣਾ ਕਿ ਸਾਡੇ Punjab ਦੇ ਵਿੱਚ Punjabi ਕੋਈ ਨਹੀਂ, ਉਹਦਾ ਮਤਲਬ ਹੁੰਦਾ ਕਿ ਨਾ Punjab ਵਿੱਚ ਕੋਈ Punjabi ਪੜ੍ਹਦਾ, ਨਾ ਸੁਣਦਾ, ਨਾ ਲਿਖਦਾ ਔਰ ਨਾ ਹੀ ਇਹਨੂੰ ਪਸੰਦ ਕਰਦੇ ਨੇ ਲੋਕ। ਲੋਕੀ ਕਹਿੰਦੇ ਨੇ Punjabi ਬੋਲਣ ਵਾਲੇ ਜਿਹੜੇ ਨੇ ਉਹ ਪੇਂਡੂ ਹੁੰਦੇ ਨੇ, ਜਾਹਲ ਹੁੰਦੇ ਨੇ। ਇਹ ਸਾਡੇ ਤੇ ਇਹ ਕਿਉਂ ਇਸ ਤਰ੍ਹਾਂ ਹੋਇਆ, ਇਹਦੇ ਨਾਲ ਜ਼ਰਾ ਅੱਜ ਮੈਂ ਇਸੀ ਥੋੜ੍ਹੀ ਮੁੱਦੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ Fawad Chaudhary ਸਾਹਿਬ। Fawad Chaudhary ਸਾਹਿਬ ਨੂੰ ਤੁਸੀਂ ਸਾਰੇ ਜਾਣਦੇ ਹੋ। ਇਹ Imran Khan ਸਾਹਿਬ ਦੀ ਕਬੀਨਾ ਦੇ ਵਿੱਚ ਵਜ਼ੀਰ ਕਾਨੂੰਨ ਰਹੇ, ਵਜ਼ੀਰ ਆਪਣਾ ਇਨਫਰਮੇਸ਼ਨ ਰਹੇ ਤੇ ਵਜ਼ੀਰ ਸਾਇੰਸ ਐਂਡ ਟੈਕਨੋਲੋਜੀ ਵੀ ਰਹੇ ਔਰ ਬਿਹਤਰੀਨ ਇੱਕ ਕਹਿ ਲਈਏ ਆਊਟਸਪੋਕਨ, ਵੋਕਲ ਔਰ ਹਿਊਮਨ ਰਾਈਟਸ ਔਰ ਵਕੀਲ ਘਰਾਣੇ ਤੋਂ ਇਹਨਾਂ ਦਾ ਤਾਲੁਕ ਹੈਗਾ। ਚੌਧਰੀ ਸਾਹਿਬ, ਅਸਲਾਮ ਅਲੈਕੁਮ, ਕਿੱਦਾਂ?
ਬੜੀ ਮਿਹਰਬਾਨੀ ਜੀ, ਸ਼ੁਕਰੀਆ। ਚਲੋ ਸ਼ੁਕਰ ਹੈ ਕੋਈ Punjabi ਵਾਲਾ ਵੀ ਸ਼ੁਰੂ ਹੋਇਆ।
ਬੜੀ ਗੱਲ। ਅੱਛਾ, ਮੈਂ Punjabi ਤੋਂ ਸ਼ੁਰੂ ਕਰਨਾ, ਉਸ ਤੋਂ ਬਾਅਦ ਖਬਰਾਂ ਤੇ ਹੋਰ ਵੀ ਬੜੀਆਂ ਨੇ। ਤੁਹਾਡਾ ਕਿਉਂਕਿ ਮੈਦਾਨ ਜਿਹੜਾ ਤੁਹਾਡਾ ਜਿਹੜਾ ਸਿਆਸਤ ਹੈ, ਉਹਦੇ ਤੇ ਵੀ ਇੱਕ ਅੱਧੀ ਗੱਲ ਕਰਾਂਗਾ ਮੈਂ ਜ਼ਰੂਰ। ਪਰ ਮੈਂ ਇਹ ਦੇਖਣਾ ਚਾਹੁੰਦਾ ਕਿ ਪੂਰੇ ਪਾਕਿਸਤਾਨ ਦੇ ਵਿੱਚ ਮੁਖ਼ਤਲਿਫ਼ ਇਕਾਈਆਂ ਜ਼ਬਾਨ ਦੇ ਆਧਾਰ ਦੇ ਉੱਤੇ ਬੈਠੀਆਂ ਨੇ। ਉਹਨਾਂ ਲੋਕਾਂ ਨੇ ਆਪਣੇ ਕੌਮ ਪ੍ਰਸਤੀ, ਜ਼ੁਬਾਨ ਦੀ ਹਾਲਤ ਕਿਸੇ ਨਾ ਕਿਸੇ ਹੱਦ ਤੱਕ ਉਹਨਾਂ ਨੇ ਉਹਨੂੰ ਫੜ ਕੇ ਰੱਖਿਆ ਜਾਂ ਉਹਨੂੰ ਉੱਤੇ ਕੁਝ ਸਿਆਸਤ ਵੀ ਕੀਤੀ, ਕੁਝ ਵੈਸੇ ਵੀ ਹੋਇਆ। ਇਹ Punjab ਨੇ ਸਾਨੂੰ Punjab ਵਾਲੇ ਪਾਸੇ ਇੰਜ ਲਾ ਦਿੱਤਾ ਕਿ ਸਾਨੂੰ ਉਹਨਾਂ ਨੇ ਮਾਰਿਆ ਵੀ ਅਗਰ ਤੇ ਨਾਲ ਇਹ ਨਸੀਹਤ ਵੀ ਕੀਤੀ ਕਿ ਰੋਣਾ ਨਹੀਂ ਤੁਸੀਂ, ਤੁਸੀਂ ਕਿਉਂਕਿ ਵੱਡੇ ਭਰਾ ਹੋ Punjab ਦੇ। ਇਹ ਅਸੀਂ Punjab ਨੇ Punjab ਦੀ ਜਾਂ ਕੌਮ ਪ੍ਰਸਤੀ ਜਾਂ Punjab ਪ੍ਰਸਤੀ ਨਾ ਕਰਕੇ ਗਲਤੀ ਕੀਤੀ ਜਾਂ ਬਾਕੀ ਕੌਮਾਂ ਨੇ ਜਿਹੜਾ ਆਪਣਾ ਉਹ ਇਸ ਨੂੰ ਫੜ ਕੇ ਜਾਂ ਕਰਕੇ ਗਲਤੀ ਕੀਤੀ, ਤੁਹਾਡਾ ਇਹਦੇ ਤੇ ਕੀ ਵਿਚਾਰ ਹੈ?
ਦੇਖੋ ਜੀ, ਪਹਿਲੀ ਗੱਲ ਤੇ ਹੋਈ ਨਾ ਕਿ ਜਦੋਂ ਇਹ ਸ਼ੁਰੂ ਹੋਇਆ ਪਾਕਿਸਤਾਨ ਬਣਾਉਣ ਦਾ ਸਾਰਾ ਜਿਹੜਾ ਸਿਲਸਿਲਾ ਹੈ, ਪਹਿਲੀ ਗੱਲ ਤੇ ਇਹ ਹੈ ਕਿ 1936 ਦੇ ਤੱਕ ਜਿਹੜਾ ਹੈ ਉਹ ਤੇ ਆਪੇ ਵੀ ਕੋਈ ਜਿਨਾਹ ਸਾਹਿਬ ਬਿਲਕੁਲ ਇਹਦੇ ਹਾਮੀ ਨਹੀਂ ਸਨ ਕਿ ਪਾਕਿਸਤਾਨ ਅਲੱਗਾ ਬਣਨਾ ਚਾਹੀਦਾ ਹੈ। ਜਦੋਂ ਫਿਰ 1940 ਤੱਕ ਅਸੀਂ ਵਧੇ ਔਰ ਇਹ ਫੈਸਲਾ ਹੋ ਗਿਆ ਕਿ ਪਾਕਿਸਤਾਨ ਨੂੰ ਬਣਾਣਾ ਹੈ, ਹਿੰਦੁਸਤਾਨ ਦਾ ਬਟਵਾਰਾ ਹੋਣਾ ਚਾਹੀਦਾ ਹੈ, ਫਿਰ ਵਡਾ ਸਵਾਲ ਉਸ ਵੇਲੇ ਇਹ ਹੋ ਰਿਹਾ ਸੀ ਕਿ ਜਿਹੜੇ ਮੁਸਲਮਾਨ ਜਿੱਥੇ ਮਿਨੋਰਿਟੀ ਸਨ, ਜਿੱਥੇ ਅਕਲੀਅਤ ਸਨ, ਯਾਨੀ UP CP ਦੇ ਜਿਹੜੇ ਇਲਾਕੇ ਹੋ ਗਏ, ਗੁਜਰਾਤ ਹੋ ਗਿਆ, ਉੱਥੇ ਤੇ ਜਿਹੜੀ ਇਹ ਵਾਜ਼ਿਹ ਸੀ ਗੱਲ ਕਿ ਕੀ ਹੋਏਗਾ। ਇੱਥੇ ਜਿਵੇਂ Punjab 'ਚ ਸਭ ਤੋਂ ਵੱਡੀ ਜਿਹੜੀ ਅਕਲੀਅਤ ਸੀ, ਜਿਹੜੀ ਸਿੱਖ ਬਰਾਦਰੀ ਸੀ, ਉਹਦੇ ਨਾਲ ਜਿਹੜੀ ਆਲ ਇੰਡੀਆ ਮੁਸਲਿਮ ਲੀਗ ਦੀ ਲੀਡਰਸ਼ਿਪ ਹੈ, ਉਹ ਅਸਲ ਵਿੱਚ ਤੈਅ ਹੀ ਨਹੀਂ ਕਰ ਸਕੀ ਕਿ ਉਹ ਆਖਰ ਕਰਨਾ ਕੀ ਚਾਹੁੰਦੇ ਨੇ।
ਬਿਲਕੁਲ, ਬਿਲਕੁਲ।
ਦੇਖੋ, 1940 ਦੇ ਵਿੱਚ ਲਾਹੌਰ 'ਚ ਜਦੋਂ ਪਾਕਿਸਤਾਨ ਲਾਹੌਰ ਰੈਜ਼ੋਲੂਸ਼ਨ ਆ ਗਈ, ਤੇ ਉਹਦੇ ਬਾਅਦ ਵੀ Punjab 'ਚ ਕਲੀਅਰ ਨਹੀਂ ਸੀ ਕਿ ਮੁਸਲਿਮ ਲੀਗ ਜਿਹੜੀ ਹੈ ਉਹ ਜਿੱਤ ਪਾਏਗੀ ਇਲੈਕਸ਼ਨ ਜਾਂ ਨਹੀਂ ਜਿੱਤ ਪਾਏਗੀ। 1944-45 ਤੱਕ ਤੇ ਨਹਿਰੂ ਔਰ ਗਾਂਧੀ جیہڑے نیں، اوہناں نوں ایہہ ہی رہیا کہ ایہہ الیکشن ایتھے وی جیہڑا اے کانگریس چنگیاں بھلیاں ਸੀਟاں جت جائے گی تے کوئی مسئلہ نہیں ہے۔ لیکن فیر جدوں میرا اگر اسیں ایہہ دیکھیے تے 44 دے اینڈ چ جیہڑا ہے اوہ ایہہ لگنا شروع ہو گیا ਸੀ کہ ایہہ ہن جیہڑا ہے ایتھے مسلم لیگ جیہڑی ہے، آل انڈیا مسلم لیگ جیہڑی ہے، اوہ بہت وڈی طاقت بن چکی ہے۔ اور ساڈے جیہڑے اس ویلے تک تہانوں پتہ ہے کہ 23 ਸਾਲ ਹੋ گئے سن یونینسٹ پارٹی نوں رول کردے ہوئے Punjab تے۔
Punjab دے وچ۔
اور یونینسٹ پارٹی جیہڑی ہے، اوہ تے ظاہر ہے کہ سیکولر پارٹی سی۔ اوہدے چ تے شروع چ اگر تسیں جیہڑی 1900 دی پالیٹکس دیکھو گے تے یونینسٹ تے بنی ہی سر فضل حسین اور سر چھوٹو رام نے مل کے بنائی سی۔ بالکل۔ اور اوہدے بعد اوہناں دا ہمیشہ ہندوآں نال، سکھاں ਦੇ ਨਾਲ اک بڑا، I would say کہ بھائی چارے والا تعلق رہیا۔ بعد چوں سر چھوٹو رام دے نال اگرچہ اوہناں دی راستے علیحدہ وی ہو گئے، لیکن اوہناں دا اک مائنڈ سیٹ جیہڑا سی اوہ سیکولر سی۔ اچھا، قائد اعظم وی جیہڑے نیں اوہ پہلی تے گل اوہ تے سیکولر سن، لیکن جدوں اوہناں دے اوہ جیہڑا 1930 توں بعد جیہڑا ساری پالیٹکس ہوئی، اوہدے بعد اوہ دوسری طرف ہوندے گئے اسیں۔ ایہہ جا کے واضح ہویا 1946 چ الیکشناں توں بعد کہ ہن جیہڑا ہے ایتھے بٹوارا ہونا ہے۔ اچھا، اوہ جیہڑا ٹائم سی اس ویلے دا، صرف 6-8 ਮਹੀਨਿਆਂ ਦੇ ਵਿੱਚ آل انڈیا مسلم لیگ اور سکھ دونوں جیہڑے نیں، سکھ لیڈرشپ جیہڑی سی اور مسلم لیڈرشپ سی، اوہ Punjab وچ فیصلہ نہیں کر پائی کہ اوہ آخر ایتھے اوہناں نے کرنا کی ہے۔
کرنا کی۔
لہٰذا اوہ جیہڑی تقسیم ہوئی، اوہدے چ فیر اوہ فساد وی ہو گئے۔ ظاہر ہے ایتھے 15 ਲੱਖ بندہ جیہڑا ہے اوہ جان توں چلا گیا۔ اور اوہ فیر اوہدے تسیں سنیا ہویا کہ اج آکھاں ਵਾਰਿਸ ਸ਼ਾਹ نوں کتے قبراں اتوں بول۔ اور سارے جیہڑی اپنا ساڈے ਲਿਖੇ گئے افسانے، اوہ تے تہاڈے سامنے ہی ہے، جو قتل عام ہویا، جو کچھ ہویا۔ لیکن اوہدے چ مسلم لیڈرشپ اور سکھ لیڈرشپ دوناں ਦਾ ہی قصور ہے وی سی اور نہیں وی سی، کیونکہ ٹائم پیریڈ اینا چھوٹا دتا برٹشرز نے۔ اوہناں نے جس طریقے نال لارڈ ماؤنٹ بیٹن نوں لا کے تے اک ہریڈلی اوہنوں کہیا کہ بس تقسیم کرو، تقسیم کرو۔ فیر اتوں اوہ اپنا جج صاحب بھیج دتے کہ بس تسیں نقشے تے بہہ کے لکیر لا دیو، تے کافی اوہدے نال مسائل ہو گئے۔ اچھا، اوہدے بعد جیہڑا ہے، چونکہ قتل عام اینا ہو گیا تے Punjabi جیہڑے نیں اوہ آپس وچ جیہڑا ہے اوہ اک طویل عرصے ਤੱਕ تے فیر اوہ آپس وچ کوئی رشتہ ہی نہ رہیا۔ اور اوہدے بعد جیہڑی کوشش پوری کیتی گئی کہ جیہڑا Punjabi رسم الخط ہے، گرمکھی جیہڑا ہے، اوہنوں تے مکمل ایلیمینیٹ کر دتا گیا ساڈے پاسے۔
ساڈے پاکستان، بالکل۔
ਪਾਕਿਸਤਾਨ ਹੈ ਤੇ ਗੁਰਮੁਖੀ ਜਿਹੜੀ ਹੈ, ਔਰ ਇਸ توں ਪਹਿਲੇ، ਪਾਰਟੀਸ਼ਨ ਤੋਂ ਪਹਿਲੇ ਤੇ ਹਰ Punjabi ਜਿਹੜਾ ਹੈ ਉਹ ਗੁਰਮੁਖੀ ਪੜ੍ਹ ਵੀ ਲੈਂਦਾ ਸੀ। ਅਖਬਾਰਾਂ ਵੀ ਸਨ, ਲਾਹੌਰ ਦੀਆਂ ਵੱਡੀਆਂ ਅਖਬਾਰਾਂ ਹੀ ਗੁਰਮੁਖੀ ਸਨ। ਤੇ ਉਹ ਸਾਰਾ ਬਹਰਹਾਲ ਉਹ ਸਾਰਾ ਇੱਥੇ ਤੋਂ ਰਸਮ ਉਲ ਖਤ ਹੀ ਖਤਮ ਹੋ ਗਿਆ। ਤੇ ਜਦੋਂ ਜਿਸ ਜ਼ੁਬਾਨ ਦਾ ਤਹਿਰੀਰ ਨਾ ਹੋਏ, ਉਹਦਾ ਫਿਰ ਤੁਹਾਨੂੰ ਪਤਾ ਹੈ ਬੜਾ ਨੁਕਸਾਨ ਹੁੰਦਾ ਹੈ। ਪਹਿਲੇ ਵੀ ਅਗਰਚੇ ਰਣਜੀਤ ਸਿੰਘ ਦੇ ਦੌਰ ਵਿੱਚ ਵੀ ਔਰ ਉਸ ਤੋਂ ਬਾਅਦ ਪਹਿਲੇ ਮੁਗਲ ਬਾਦਸ਼ਾਹਾਂ ਦੇ ਦੌਰ ਵਿੱਚ ਵੀ ਜਿਹੜਾ ਸਰਕਾਰੀ ਰਸਮ ਉਲ ਖਤ ਹੈ, ਉਹ ਤੇ ਪਰਸ਼ੀਅਨ ਹੀ ਰਿਹਾ, ਫਾਰਸੀ ਹੀ ਰਿਹਾ।
ਫਾਰਸੀ।
ਕਿਉਂਕਿ Punjabi ਵੈਸੇ ਵੀ ਜਿਹੜੀ ਸੀ ਉਹ ਜ਼ੁਬਾਨ ਸੀ ਆਮ ਫਾਰਮਰ ਦੀ, ਕਿਸਾਨ ਦੀ।
ਕਿਸਾਨ।
ਔਰ ਉਹ ਕੋਈ ਬਹੁਤੇ ਲਿਖੇ ਪੜ੍ਹੇ ਤੇ ਹੈ ਨਹੀਂ ਸਨ, ਉਹ ਰਾਈਟਿੰਗ ਵੀ ਨਹੀਂ ਕਰਦੇ ਸਨ, ਲਿਖਦੇ ਹੈ ਵੀ ਨਹੀਂ ਸਨ। ਸੋ ਗੁਰਮੁਖੀ ਨੇ ਡਿਵੈਲਪ ਹੋਇਆ, ਫਿਰ ਬਾਅਦ ਚੋਂ ਕਾਫੀ ਰਸਮ ਉਲ ਖਤ ਹੋਇਆ, ਲੇਕਿਨ ਉਹ ਫਿਰ ਇਸ ਪਾਰਟੀਸ਼ਨ ਵਿੱਚੋਂ ਖਤਮ ਹੋ ਗਿਆ। ਇਸ ਵਾਸਤੇ Punjabi ਜਿਹੜੀ ਹੈ ਉਹਦੇ ਮਸਾਇਲ ਜਿਹੜੇ ਉਹ ਹਨ, ਉਹ ਲੋਕ ਜਿਹੜੇ ਨੇ ਉਹਨੂੰ ਉਸ ਤਰ੍ਹਾਂ ਸੇ ਨਹੀਂ ਕਰ ਸਕੇ ਜਿਵੇਂ ਉਹ ਹੋਣਾ ਚਾਹੀਦਾ ਸੀ।
ਚੌਧਰੀ ਸਾਹਿਬ, ਤੁਸੀਂ ਬਿਲਕੁਲ ਸਹੀ ਨਕਸ਼ਾ ਖਿੱਚਿਆ। ਮੈਂ ਜੋ ਕਿ ਸਿੱਖ ਲੀਡਰਸ਼ਿਪ ਦੇ ਨਾਲ ਰੋਜ਼ਾਨਾ ਦੀ ਬੁਨਿਆਦ ਤੇ ਗੱਲ ਕਰਦਾ, ਉਹ ਆਪਣਾ ਔਰ ਆਪਣੀ ਲੀਡਰਸ਼ਿਪ ਦਾ ਕਸੂਰ ਤੇ ਅਲਾਈ ਮੋਰ ਮੰਨਦੇ ਨੇ। ਕਹਿੰਦੇ ਨੇ ਅਸੀਂ ਟਰੈਪ ਹੋਏ, ਸਾਨੂੰ ਨਹਿਰੂ ਨੇ ਟਰੈਪ ਕਰ ਲਿਆ, ਲੇਕਿਨ ਉਹ ਪਿੱਛੇ ਰਹਿ ਗਿਆ ਸਮਾਂ। ਤੁਸੀਂ ਮੈਨੂੰ ਦੱਸੋ ਕਿ ਇਹ ਜਿਹੜੀ ਹੁਣ ਜਿਹੜੀ ਇਸ ਟਾਈਮ ਤੁਸੀਂ ਆਪਣਾ, ਮੈਂ ਹਮੇਸ਼ਾ ਗੱਲ ਕਰਦੇ ਹੋ Punjab ਦੀ, ਪੰਜਾਬੀਆਂ ਦੀ, ਇੱਧਰੋਂ ਨੂੰ ਮੁਸਲਿਮ ਲੀਗ ਨੂਨ ਚੋਂ ਖਵਾਜਾ ਸਾਦ ਰਫੀਕ ਜਿਹੜੇ ਨੇ ਉਹ ਕੱਲ੍ਹ ਪਰਸੋਂ ਕਹਿ ਰਹੇ ਸਨ ਕਿ ਕਮ ਅਜ਼ ਕਮ ਸਾਨੂੰ ਸਾਡੀਆਂ ਕੁਰਬਾਨੀਆਂ ਐਕਨੋਲਜ ਹੀ ਕਰ ਲਿੱਤੀਆਂ ਜਾਣ। ਇਹ ਹੁਣ ਜਿਹੜੀ ਤੁਸੀਂ ਆਵਾਜ਼ਾਂ ਸੁਣਦੇ ਹੋ ਜਾਂ ਅਸੀਂ ਜਿਹੜੀ ਦੇਖਦੇ ਹਾਂ, ਇਹਨਾਂ ਦੀ ਕੀ ਵਜ੍ਹਾ ਹੈ? ਕਿਆ ਇਹ ਯਾਨੀ ਕਿ ਇਹ ਜਿਹੜੀਆਂ ਬਾਕੀ ਕੌਮ ਪ੍ਰਸਤਾਂ ਉਹਨਾਂ ਨੂੰ ਕਾਊਂਟਰ ਕਰਨ ਵਾਸਤੇ ਹੈ ਜਾਂ ਕਮ ਸੇ ਕਮ ਇਹ ਰਿਅਲਾਈਜ਼ ਕਰਾਉਣ ਵਾਸਤੇ ਹੈ ਕਿ Punjab ਐਜ਼ ਏ Punjabi ਜਾਂ ਉਹਨੂੰ ਵੀ ਦੇਖਿਆ ਜਾਏ?
ਦੇਖੋ, ਉਹ ਜਵਾਬ ਜੀ ਹੋਇਆ ਹੈ ਕਿ ਜਦੋਂ 1947 ਦੇ ਬਾਅਦ ਜਦੋਂ ਪਾਕਿਸਤਾਨ ਵੀ ਬਣ ਗਿਆ, ਫਿਰ ਇੱਥੇ ਦੀ ਜਿਹੜੀ ਲੀਡਰਸ਼ਿਪ ਸੀ, ਸਪੈਸ਼ਲੀ ਜਦੋਂ ਅਯੂਬ ਖਾਨ 54 ਵਿੱਚ ਬਣੇ, ਤੇ ਇਹਨਾਂ the problem ਇਹ ਹੋ ਗਿਆ ਕਿ ਇਹ ਲੋਕ ਜਿਹੜੇ ਨੇ, ਇਹ ਕੋਈ ਪਾਕਿਸਤਾਨ ਨੂੰ ਜਾਂ ਹਿੰਦੁਸਤਾਨ ਜਿਹੜੀ ਲੀਡਰਸ਼ਿਪ ਸੀ, ਇੱਕ ਤੇ ਉਹਨਾਂ ਦਾ ਮਸਲਾ ਇਹ ਸੀ ਕਿ ਉਹਨਾਂ ਨੇ ਕੋਈ ਫੈਡਰਲ ਸਿਸਟਮ ਦੇ ਅੰਦਰ ਬਹੁਤ ਜਿਹੜਾ ਹੈ ਨਾ ਉਹ ਉਹਦੇ ਨਾਲ ਕੋਈ ਬਹੁਤ ਜ਼ਿਆਦਾ ਕੰਫਰਟੇਬਲ ਨਹੀਂ ਸਨ। ਈਵਨ ਅਗਰ ਤੁਸੀਂ ਕਾਇਦ ਆਜ਼ਮ ਦੀਆਂ ਵੀ ਜਿਹੜੀ ਦੇਖੋ ਨਾ, ਉਹ ਵੀ ਯੂਨਿਟਰੀ ਫਾਰਮ ਆਫ ਗਵਰਨਮੈਂਟ ਹੀ ਉਹਨਾਂ ਦਾ ਆਈਡੀਆ ਸੀ, ਕਿਉਂਕਿ ਬਰਤਾਨੀਆ ਦੇ ਵਿੱਚ
ਕੈਬਨਿਟ ਮਿਸ਼ਨ ਤੋਂ ਪਹਿਲੇ ਪਹਿਲੇ ਉਹ ਬਿਲਕੁਲ ਇਸੇ ਫਾਰਮ ਆਫ ਦੇ।
ਹਾਂ ਜੀ, ਪਹਿਲੇ ਹੀ ਜਿਹੜਾ, ਕਿਉਂਕਿ ਬਰਤਾਨੀਆ 'ਚ ਯੂਨਿਟਰੀ ਫਾਰਮ ਆਫ ਗਵਰਨਮੈਂਟ ਸੀ ਤੇ ਸਾਰੇ ਹੀ ਜਿਹੜੇ ਹਿੰਦੁਸਤਾਨ ਦੇ ਲੀਡਰ ਸਨ, ਉਹਨਾਂ ਨੂੰ ਫੈਡਰਲਿਜ਼ਮ ਦਾ ਕੋਈ ਬਹੁਤ ਜ਼ਿਆਦਾ ਆਈਡੀਆ ਉਸ ਤਰ੍ਹਾਂ ਹੈ ਨਹੀਂ ਸੀ। ਅਸੂਲੀ ਤੌਰ ਦੇ ਉੱਤੇ ਤੇ ਪਾਕਿਸਤਾਨ ਨੂੰ ਜਾਂ ਈਵਨ ਪਾਕਿਸਤਾਨ ਤੇ ਹੁਣ ਕਾਫੀ ਹੱਦ ਤੱਕ ਫੈਡਰਲ ਸਟੇਟ ਹੈ, ਹਿੰਦੁਸਤਾਨ ਨੂੰ ਤੁਸੀਂ ਦੇਖੋ ਨਾ, ਉਹ ਅਜੇ ਵੀ ਬੜੀ ਯੂਨਿਟਰੀ ਸਟੇਟ ਹੈ। ਉਹਦੇ ਵਜ਼ੀਰ ਆਜ਼ਮ ਔਰ ਵਫਾਕੀ ਹਕੂਮਤ ਹੀ ਸਭ ਕੁਝ ਹੈ। ਸਾਡੇ ਸ਼ੁਰੂ ਦੇ ਵਿੱਚ ਜਿਹੜਾ ਹੈ ਨਾ, ਸਾਨੂੰ ਇਹ ਪ੍ਰੋਬਲਮ ਹੋ ਗਈ ਕਿ ਜਦੋਂ ਕਲਕੱਤਾ ਤਕਸੀਮ وچ ਨਿਕਲ گیا ਬੈਂਗਾਲ ਵਿੱਚ ਔਰ ਬੈਂਗਾਲ ਜਿਹੜਾ ਉਹ ਇੱਧਰ ਆ ਗਿਆ, ਤੇ ਉਹਦੇ ਪ੍ਰੋਬਲਮ ਇਹ ਸੀ ਕਿ ਉਹਨੂੰ ਬਰਾਬਰ ਕਰਨ ਦੇ ਚੱਕਰ ਵਿੱਚ ਇਹਨਾਂ ਨੇ ਵਨ ਯੂਨਿਟ ਕ੍ਰੀਏਟ ਕਰ ਦਿੱਤਾ ਇੱਥੇ। ਉਹ ਵਨ ਯੂਨਿਟ ਕ੍ਰੀਏਟ ਕਰਨ ਦੇ ਨਾਲ ਜਿਹੜਾ ਬੰਗਾਲ ਨੂੰ ਤਾਂ ਤੁਸੀਂ ਨਹੀਂ ਬਚਾ ਸਕੇ, ਲੇਕਿਨ ਤੁਸੀਂ ਜਿਹੜਾ ਨਾ ਉਹ Punjab ਦੇ ਉੱਪਰ ਜਿਹੜਾ ਉਹ ਸਾਰਾ ਬੋਝ ਜਿਹੜਾ ਉਹ ਆ ਗਿਆ ਮੁਲਕ ਦਾ।
ਉਹ ਨਹੀਂ ਬਚਾ।
ਅੱਛਾ, ਉਹ ਵਨ ਯੂਨਿਟ ਜਦੋਂ ਟੁੱਟਿਆ ਤੇ ਉਹਦੀ ਵੀ ਅਜੀਬੋ ਗਰੀਬ ਇਹਨਾਂ ਨੇ ਉਸ ਵੇਲੇ ਕਰ ਦਿੱਤਾ ਕਿ ਜਦੋਂ ਫੋਰ ਐਗਜ਼ਾਮਪਲ ਜਿਹੜਾ ਗਵਾਦਰ ਸੀ, ਉਹ ਕਦੀ ਬਲੋਚਿਸਤਾਨ ਦਾ ਹਿੱਸਾ ਨਹੀਂ ਰਿਹਾ।
ਬਿਲਕੁਲ।
ਬਲੋਚਿਸਤਾਨ ਤਿੰਨ ਰੀਜਨਸ ਦਾ ਸੀ, ਇਹਨਾਂ ਨੇ ਤਿੰਨਾਂ ਰੀਜਨਾਂ ਨੂੰ ਮਿਲਾ ਦਿੱਤਾ। 42% ਪਾਕਿਸਤਾਨ ਜਿਹੜਾ ਉਹ ਬਲੋਚਿਸਤਾਨ ਦੇ ਦੇ ਦਿੱਤਾ, ਉਹਦਾ ਨਾ ਸਿਰ ਨਾ ਪੈਰ। ਉਹਦੇ ਬਾਅਦ ਉੱਥੇ ਜਿਹੜੇ Punjabi ਸੈਟਲਰ ਸਨ, ਉਹਨਾਂ ਦੇ ਖਿਲਾਫ ਇੱਕ ਪੂਰੀ ਜਿਹੜੀ ਹੈ ਮੁਹਿੰਮ ਚਲਾਈ ਗਈ। ਇਹ ਜਿਹੜੇ ਅਖਤਰ ਮੇਂਗਲ ਸਾਹਿਬ ਦੇ ਵਾਲਿਦ ਸਾਹਿਬ ਨੇ, ਇਹਨਾਂ ਨੇ ਚੀਫ ਮਿਨਿਸਟਰ ਬਣੇ, ਇਹਨਾਂ ਨੇ 71 ਸਾਰੇ ਟੀਚਰ ਜਿਹੜੇ ਨੇ ਉੱਥੋਂ ਕੱਢਣੇ ਸ਼ੁਰੂ ਕਰ ਦਿੱਤੇ। ਉਹਦੇ ਵਿੱਚ ਬਲੋਚਿਸਤਾਨ ਦਾ ਵੀ ਬੇੜਾ ਗਰਕ ਹੋ ਗਿਆ ਤੇ ਉਹ ਜਿਹੜੇ ਕਿਉਂਕਿ ਹਿਸਟੋਰੀਕਲੀ ਜਿਹੜਾ ਬਲੋਚਿਸਤਾਨ ਹੈ ਜੀ, ਜਿਹੜੀ ਕੋਇਟਾ ਰੀਜਨ, ਇਹ ਮੁਲਤਾਨ ਸੂਬੇ ਦਾ ਹਿੱਸਾ ਸੀ। Punjab ਜਿਹੜਾ ਹੈ ਉਹਦੇ ਦੋ ਸਬ ਸੂਬੇ ਸਨ, ਇੱਕ ਲਾਹੌਰ ਸੂਬਾ ਸੀ ਔਰ ਇੱਕ ਮੁਲਤਾਨ ਸੂਬਾ ਸੀ, ਔਰ ਇੱਕ ਫਿਰ ਜਲੰਧਰ ਜਿਹੜਾ ਹੈ ਉਹ ਵੀ ਰਾਜਧਾਨੀ ਰਹੀ, ਜਿੱਥੇ ਜਿਹੜੇ ਆਪਣਾ ਉਹ ਅਦੀਨਾ ਬੇਗ ਸਾਹਿਬ ਜਿਹੜੇ ਨੇ, ਉਹ ਬੜੇ ਤਵੀਲ ਅਰਸਾ ਉੱਥੇ ਸੂਬੇਦਾਰ ਰਿਹਾ ਜਲੰਧਰ ਦਾ। ਅਦੀਨਾ ਬੇਗ ਅਰਾਈਂ।
ਅਦੀਨਾ ਬੇਗ।
ਅਰਾਈਆਂ 'ਚ ਵੀ ਇੱਕੋ ਹੀ ਵੱਡਾ ਆਦਮੀ ਹੋਇਆ ਹੈ, ਉਹ ਇੱਥੇ ਦਾ ਸੀ ਆਪਣੇ <laughs> ਸਾਡੇ ਆਪਣਾ ਸ਼ਰਕਪੁਰ ਦਾ। ਅੱਛਾ। ਸ਼ਰਕਪੁਰ ਉਹ ਪੈਦਾ ਹੋਏ ਤੇ ਮੈਂ ਉਸ ਦਿਨ ਸ਼ਰਕਪੁਰ ਦਾ ਬੰਦਾ ਸੀ, ਮੈਂ ਕਿਹਾ ਤੁਸੀਂ ਅਗਰ ਇੱਕ ਵੱਡਾ ਬੰਦਾ ਪੈਦਾ ਕਰ ਹੀ ਲਿਆ ਤਾਂ ਉਹਨੂੰ ਐਕਨੋਲਜ ਹੀ ਕਰ ਲਓ। ਕੋਈ ਸ਼ਰਕਪੁਰ ਵਿੱਚ ਅਦੀਨਾ ਬੇਗ ਦਾ ਜਿਹੜਾ ਕੋਈ ਤੁਸੀਂ ਉੱਥੇ ਬਣਾਓ। ਅੱਛਾ। ਤੋ ਬਹਰਹਾਲ ਉਹ ਇਹ ਹੋਇਆ, ਤੇ ਉਹਦੇ ਚ ਫਿਰ ਉਹ ਜੀ ਜਦੋਂ ਫਿਰ ਵਨ ਯੂਨਿਟ ਟੁੱਟਾ, ਉਹ ਸਾਰਾ ਬੋਝ ਫਿਰ Punjab ਤੇ ਆ ਗਿਆ। ਤੇ ਉਹ ਇੱਥੇ ਪਖਤੂਨ ਕੌਮ ਪ੍ਰਸਤੀ ਜਿਹੜੀ ਹੈ, ਔਰ ਉਹ ਤੇ ਪਹਿਲੇ ਹੀ ਹੈ ਸੀ, ਕਿਉਂਕਿ ਗਫਾਰ ਖਾਨ ਜਿਹੜੇ ਹੈ ਸਨ, ਉਹ ਤੁਹਾਨੂੰ ਪਤਾ ਹੈ ਕਿ ਪਸ਼ਤੂਨ ਗਲ ਕਰਦੇ ਸਨ, ਲੇਕਿਨ ਉਹ ਫਰੈਂਕਲੀ ਉਹ ਜਦੋਂ ਫੇਲ ਹੋ ਗਏ, ਨਹਿਰੂ ਦੀ ਸਾਰੀ ਅਸਲ ਵਿੱਚ ਇਹੀ ਸੀ ਕਿ ਅਗਰ Punjab ਇਹ ਲੈ ਵੀ ਗਏ ਤੇ ਪਖਤੂਨਖਵਾ ਨੇ ਹੱਥ ਨਹੀਂ ਫੜਾਣਾ ਜਿਨਾਹ ਸਾਹਿਬ ਨੂੰ, ਔਰ ਉਹ ਵੋਟ ਖਿਲਾਫ ਹੋ ਜਾਏਗਾ ਤੇ ਫਿਰ ਪਾਕਿਸਤਾਨ ਨਹੀਂ ਬਣ ਸਕੇਗਾ।
ਪਾਕਿਸਤਾਨ ਨਹੀਂ ਬਣ
ਔਰ ਇਸੇ ਵਾਸਤੇ ਨਹਿਰੂ ਸਾਹਿਬ ਜਿਹੜੇ ਨੇ, ਉਹਨਾਂ ਨੇ ਆਪਣੀ ਜਿਹੜੀ ਮਿਸ ਹੋ ਗਿਆ ਉਹਨਾਂ ਕੋਲੋਂ, I would say ਕਿ ਇੱਕ ਮਿਸਕੈਲਕੂਲੇਸ਼ਨ ਹੋ ਗਈ ਔਰ ਫਿਰ ਇਹ ਸਾਰਾ ਜਿਹੜਾ ਪੜ ਗਿਆ। ਹੁਣ ਇਹ ਹੈ ਕਿ ਜੀ ਇਹ Punjab ਦੇ ਉੱਤੇ ਪ੍ਰੋਬਲਮ ਇਹ ਆ ਗਿਆ ਕਿ ਬੋਝ ਆ ਗਿਆ ਹੈ ਬੜਾ ਜ਼ਿਆਦਾ। ਯਾਨੀ ਦੇਖੋ ਨਾ, ਅਸੀਂ ਪਿਸ਼ਾਵਰ ਤੱਕ ਦਾ ਇਲਾਕਾ ਜਿਹੜਾ ਹੈ, ਜਿੱਥੇ Punjabi ਅਕਸਰੀਅਤ ਵਿੱਚ ਸਨ, ਉੱਥੇ ਹੁਣ Punjabi ਜਿਹੜੇ ਨੇ ਉਹ ਅਕਲੀਅਤ ਵਿੱਚ ਹੋ ਗਏ ਨੇ। ਹਜ਼ਾਰਾ ਚ, ਇੱਥੇ ਸਾਰੇ ਕੋਇਟਾ ਚ, ਬਲੋਚਿਸਤਾਨ ਦੇ ਸਾਰੇ ਪੰਜਾਬੀਆਂ ਨੂੰ ਜਿਹੜਾ ਹੈ ਉਹ ਕੱਢਿਆ ਗਿਆ। ਫਿਰ ਹੁਣ ਜਿਸ ਕਿਸਮ ਦਾ ਰਿਐਕਸ਼ਨ ਆ ਰਿਹਾ, ਫਿਰ ਤੁਸੀਂ ਦੇਖੋ ਜਿਹੜਾ ਸੱਤਵਾਂ NFC award ਹੈ, 2 ਖਰਬ ਰੁਪਇਆ Punjab ਜਿਹੜਾ ਹੈ ਉਹਨੇ ਦੂਜੇ ਸੂਬਿਆਂ ਨੂੰ ਵੰਡਿਆ ਹੈ।
ਵੱਡੇ ਭਰਾ ਹੋਏ ਜੀ, ਅਸੀਂ ਵੱਡੇ ਭਰਾ ਜੋ ਹੋਏ ਚੌਧਰੀ ਸਾਹਿਬ ਫਿਰ ਹੁਣ।
ہاں جی، بس ایہہ وڈے بھرا دے چکر وچ فیر جیہڑا نا اوہ مسئلے خراب ہو گئے۔
ਚਲੋ, ਤੁਸੀਂ ਹਿਸਟਰੀ ਚੋਂ ਕੱਢ ਕੇ ਮੈਨੂੰ ਦੱਸਿਆ ਕਿ ਯਾਨੀ ਕਿ ਅਖਤਰ ਮੈਂਗਲ ਸਾਹਿਬ ਦੇ ਦਾ ਪਿਓ ਜਦੋਂ ਇਹਨਾਂ ਦਾ ਵਜ਼ੀਰ ਆਲਾ ਬਣਿਆ ਤਾਂ ਉਦੋਂ ਧੱਕਾ ਕੀਤਾ ਇਹਨਾਂ ਨੇ Punjab ਦੇ ਨਾਲ। ਤੁਸੀਂ ਪੂਰੀ ਦੱਸੀ ਕਿ KPK 'ਚ ਦੱਸਿਆ ਕਿ ਅਕਲੀਅਤ ਚਲੇ ਗਏ। ਇਸ ਦੇ ਬਾਵਜੂਦ ਵੀ ਯਾਨੀ ਕਿ ਇਹ ਸਾਰਾ ਕੁਝ Punjab ਤੇ ਪੰਜਾਬੀਆਂ ਦੇ ਨਾਲ ਹੁੰਦਾ ਰਿਹਾ। ਹੁਣ ਵੀ ਯਾਨੀ ਕਿ ਉੱਥੇ ਜਿਹੜਾ ਜੈਨੋਸਾਈਡ ਤੇ ਕਤਲ ਗਾਰਤ ਹੁੰਦੀ ਹੈ, ਇਸ ਦੇ ਬਾਵਜੂਦ ਵੀ ਜਦੋਂ ਮੈਜੋਰਿਟੀ ਜਾਂ ਲਿਬਰਲ ਜਿਹੜੇ ਲੋਕ ਨੇ, ਉਹ ਜਦੋਂ ਗੱਲ ਕਰਦੇ ਨੇ, ਉਹੀ ਇਸ ਤਾਸਰ ਦਿੱਤਾ ਜਾਂਦਾ ਕਿ ਸ਼ਾਇਦ ਇਹ Punjab ਦਾ ਕਸੂਰ ਹੈ ਤੇ Punjabi ਜਿਹੜੇ ਨੇ ਉਹਨਾਂ ਨੇ ਉਹਨਾਂ ਨੂੰ ਜਿਹੜਾ ਨਾ ਆਪਣਾ ਉਹਨਾਂ ਦੇ ਨਾਲ ਧੱਕਾ ਕੀਤਾ, ਬਲੋਚਿਸਤਾਨ ਬਲੋਚੀਆਂ ਦੇ ਨਾਲ ਜਾਂ ਖੈਬਰ ਪਖਤੂਨਖਵਾ ਦੇ ਨਾਲ। ਇਹ ਜਿਹੜੀ ਪਰਸੈਪਸ਼ਨ ਹੈ, ਇਹ ਕਿੱਥੇ ਅਸੀਂ Punjab ਕਿਉਂ ਫੇਲ ਹੋ ਗਿਆ? ਜਿਹੜੀ ਤੁਸੀਂ ਗੱਲ ਕਰਦੇ ਕਿ ਲੋਕਾਂ ਨੂੰ ਕਮ ਸੇ ਕਮ ਇਹ ਰਿਅਲਾਈਜੇਸ਼ਨ ਹੋਵੇ ਕਿ ਯਾਰ ਧੱਕਾ Punjab ਦੇ ਨਾਲ ਹੋਇਆ।
ਉਹ ਇੰਜ ਹੋਇਆ ਨਾ ਜੀ ਕਿ ਸਾਡੀ ਜਿਹੜੀ Punjabi ਲੀਡਰਸ਼ਿਪ ਸੀ, ਉਹਨਾਂ ਨੇ ਦੇਖੋ ਪਹਿਲੇ ਤੇ ਪੂਰਾ Punjab ਭੁੱਟੋ ਸਾਹਿਬ ਦੇ ਨਾਲ ਸੀ, ਤੇ ਭੁੱਟੋ ਸਾਹਿਬ ਨੂੰ ਕੀ ਜ਼ਰੂਰਤ ਸੀ ਕਿ ਉਹ Punjab ਦਾ ਕੇਸ ਜਿਹੜਾ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਦੇ?
ਬਿਲਕੁਲ।
ਬਾਅਦ ਚੋਂ ਜਿਹੜੀ ਆਪਣਾ ਲੀਡਰਸ਼ਿਪ ਆਈ, ਉਹ ਚੱਕਰ ਵਿੱਚ ਪੈ ਗਈ। ਮਤਲਬ ਜਨਰਲ ਜ਼ਿਆਉਲ ਹਕ ਦੀ ਜਿਹੜੀ ਪੋਲਿਟਿਕਸ ਅਗਰ ਤੁਸੀਂ ਦੇਖੋ, ਉਹਨਾਂ ਦੀ ਪਖਤੂਨ ਪੋਲਿਟਿਕਸ ਸੀ, ਕਿਉਂਕਿ ਉਹਨਾਂ ਨੂੰ ਅਫਗਾਨਿਸਤਾਨ ਵਿੱਚ ਲੜਾਈ ਵਾਸਤੇ ਪਖਤੂਨਾਂ ਦੀ ਹਮਾਇਤ ਚਾਹੀਦੀ ਸੀ।
ਹਾਂਜੀ, ਐਗਜ਼ੈਕਟਲੀ। ਹਾਂ।
So he was hugely dependent on Pakhtuns. ਸੋ ਉਹਨਾਂ ਵੀ ਕੋਈ ਜ਼ਰੂਰਤ ਮਹਿਸੂਸ ਨਹੀਂ ਕੀਤੀ ਕਿ ਮੈਂ ਜਿਹੜਾ ਉਹ ਕੋਈ ਇਹੋ ਜਿਹੀ ਗੱਲ ਕਰਨਾ ਹੈ। ਅੱਛਾ, ਮੇਰਾ ਜਿਹੜਾ ਨਜ਼ਰੀਆ ਇਹ ਹੈ, ਮੈਂ ਇਹ ਕਹਿਣਾ ਕਿ ਅਸੀਂ ਖਿਲਾਫ ਤੇ ਨਹੀਂ ਆ ਕਿਸੇ ਦੇ ਵੀ, ਔਰ ਜ਼ਾਹਿਰ ਹੈ ਕਿ ਸਾਡੇ ਭਾਈ ਨੇ ਔਰ ਬਲੋਚ ਹੋਣ, ਪਖਤੂਨ ਹੋਣ, ਸਿੰਧੀ ਹੋਣ, ਸਾਰੇ ਪਾਕਿਸਤਾਨੀ ਨੇ, ਸਭ ਦਾ ਹੱਕ ਹੈ ਧਰਤੀ ਤੇ। ਲੇਕਿਨ ਸਿਰਫ ਇਹ ਹੈ ਕਿ ਜਦੋਂ Punjab ਦਾ ਕੇਸ ਤੇ ਸਾਡਾ ਪਤਾ ਹੋਣਾ ਚਾਹੀਦਾ ਨਾ ਕਿ ਸਾਡੇ ਨਾਲ ਕੀ ਜ਼ਿਆਦਤੀਆਂ ਜ਼ੁਲਮ ਹੋ ਰਹੀਆਂ। ਮਤਲਬ ਤੁਸੀਂ ਦੇਖੋ ਕਿ ਹੁਣ ਕਾਲਾਬਾਗ ਡੈਮ ਸਿਰਫ ਇਸ ਵਾਸਤੇ ਨਹੀਂ ਬਣਿਆ ਕਿ ਉਹ Punjab ਵਿੱਚ ਉਹਦਾ ਜਿਹੜਾ ਉਹ ਬਣਦਾ ਜ਼ਮੀਨ। ਇਹ ਹੀ ਕਾਲਾਬਾਗ ਡੈਮ ਤੁਸੀਂ ਨੌਸ਼ਹਿਰਾ ਬਣਾ ਦਿਓ ਤੇ ਜਨਾਬ ਕੋਈ ਪ੍ਰੋਬਲਮ ਹੀ ਨਹੀਂ ਹੈ, ਉਹ ਕਹਿੰਦੇ ਜਨਾਬ ਹੁਣੇ ਬਣਾ ਦਿਓ।
ਬਿਲਕੁਲ। ਬਿਲਕੁਲ।
ਤੇ ਸਾਨੂੰ ਡੈਮ ਨਹੀਂ ਬਣਾਉਣ ਦੇ ਰਹੇ, ਸਾਨੂੰ ਪਾਣੀ ਜਿਹੜਾ ਉਹ ਅਸੀਂ ਨਹਿਰ ਨਹੀਂ ਆਪਣੀ ਕੱਢ ਸਕਦੇ, ਆਪਣੇ ਪਾਣੀ ਚੋਂ ਨਹਿਰ ਨਹੀਂ ਕੱਢ ਸਕਦੇ।
ਨਹਿਰਾਂ ਨਹੀਂ ਬਣਾਉਣ,
ਫਿਰ ਦੇਖੋ ਬਿਜਲੀ ਦਾ ਬਿੱਲ ਸਿਰਫ ਅਸੀਂ ਦੇ ਰਹੇ ਹਾਂ Punjab ਵਾਲੇ, ਬਾਕੀ ਸਾਰਾ ਰਿਵਾਜ ਹੀ ਕੋਈ ਨਹੀਂ ਬਿਜਲੀ ਦੇ ਬਿੱਲ ਦੇਣ ਦਾ।
ਪੂਰੇ ਪਾਕਿਸਤਾਨ। ਬਿਲਕੁਲ।
ਹਾਂ, ਤੇ ਇਸ ਤਰ੍ਹਾਂ ਜਿਹੜੀ ਸਰ 2 ਖਰਬ ਰੁਪਇਆ ਉਹ ਵੀ ਅਸੀਂ ਦੂਸਰਿਆਂ ਨੂੰ ਦੇ ਦਿੱਤਾ ਹੈ।
ਉਹ ਵੀ ਦੇ ਰਹੇ।
ਤੇ ਇਹ ਤੇ ਮਤਲਬ ਮੈਂ ਤੇ ਸਿਰਫ ਮੇਰਾ ਨੁਕਤਾ ਨਜ਼ਰ ਇਹ ਹੈ ਕਿ ਅਸੀਂ ਖਿਲਾਫ ਨਾ ਹੋਈਏ, ਲੇਕਿਨ ਚਲੋ ਆਪਣੀ ਗੱਲ ਤੇ ਕਰੀਏ ਨਾ।
ਆਪਣੀ ਗੱਲ ਕਰੀਏ। ਤੇ ਆਪਣੀ ਗੱਲ ਕਰਨ ਵਾਸਤੇ ਤੁਸੀਂ ਕਿਹਾ ਕਿ ਤੁਸੀਂ ਨਕਸ਼ਾ ਖਿੱਚਿਆ ਕਿ ਭੁੱਟੋ ਸਾਹਿਬ ਸੀ, ਉਹਨਾਂ ਦੀਆਂ ਆਪਣੀਆਂ ਯਾਨੀ ਕਿ ਕਹਿ ਲਓ ਕਿ ਪੋਲੀਟੀਕਲ ਵੈਸਟਡ ਇੰਟਰਸਟ ਸੀ। ਉਸ ਤੋਂ ਬਾਅਦ ਨਵਾਜ਼ ਸ਼ਰੀਫ ਜਾਂ ਨੂਨ ਲੀਗ ਸੀ ਜਾਂ ਇਹਨਾਂ ਦੀ ਜ਼ਿਆਉਲ ਹਕ ਪੋਲਿਟਿਕਸ ਸੀ, ਉਹਨਾਂ ਦਾ ਉਹਨਾਂ ਤੋਂ ਉਧਰ ਇੰਟਰਸਟ ਪੈ ਗਿਆ। ਹੁਣ ਜਿਹੜੀ ਮੈਂ ਮਰੀਅਮ ਨਵਾਜ਼ ਦੇ ਮੂੰਹ ਤੋਂ ਕੁਝ Punjab ਪੰਜਾਬੀਅਤ ਦੀਆਂ ਚੀਜ਼ਾਂ ਸੁਣਨਾ ਤੇ ਉਹਦਾ ਜ਼ਿਆਦਾ ਰਿਐਕਸ਼ਨ ਸਿੰਧ ਦੀ ਤਰਫੋਂ ਆ ਰਿਹਾ ਹੈ। ਇਸ ਨੂੰ ਤੁਸੀਂ ਕੀ ਦੇਖਦੇ ਹੋ? ਇਹ Punjab ਤੇ ਸਿੰਧ ਦੀ ਲੜਾਈ ਹੈ ਜਾਂ ਡਿਵੈਲਪਮੈਂਟ ਦੀ ਲੜਾਈ ਹੈ ਜਾਂ ਸਿਆਸਤ ਕੋਈ, ਇਹ ਕੀ ਤੁਸੀਂ ਇਹਨੂੰ ਕਿਸ ਤਰ੍ਹਾਂ ਐਨਾਲਾਈਜ਼ ਕਰਦੇ ਹੋ?
ਦੇਖੋ, ਇਹ ਹੋਇਆ ਸੀ ਚੌਧਰੀ ਸਾਹਿਬ ਕਿ ਜਿਹੜਾ ਇਹ ਹੋਇਆ ਨਾ, ਜਦੋਂ ਇਹ ਚਾਰਟਰ ਆਫ ਡੈਮੋਕ੍ਰੇਸੀ, ਉਹਦੇ 'ਚ ایہہ طے ہویا ਕਿ ਜੀ ਸਿੰਧ جیہڑا ہے اوہ ਸ਼ਰੀਫ ਆਪਣੇ ਕੋਲ ਰੱਖਣਗੇ ਔਰ ਪੀਪਲਜ਼ ਪਾਰਟੀ ਸਿੰਧ ਆਪਣੇ ਕੋਲ ਰੱਖੇਗੀ, ਇਧਰ ਹਮ ਉਧਰ ਤੁਮ।
Punjab
ਉਹਦੇ ਵਿੱਚ ਜਦੋਂ, ਹਾਂ, ਹੁਣ ਜ਼ਰਦਾਰੀ ਸਾਹਿਬ ਔਰ ਬਿਲਾਵਲ ਦਾ ਮਸਲਾ ਇਹ ਹੈ ਕਿ ਉਹ ਸਮਝਦੇ ਨੇ ਕਿ ਜਿਹੜਾ ਜਨੂਬੀ Punjab ਦਾ ਇਲਾਕਾ ਹੈ, ਉਹਦੇ 'ਚ ਅਗਰ 10 ਸੀਟਾਂ ਸਾਡੀਆਂ ਵੱਧ ਜਾਣ ਨਾ, ਤੇ ਫਿਰ ਬਿਲਾਵਲ ਸਾਹਿਬ ਵਜ਼ੀਰ ਆਜ਼ਮ ਦੇ ਬੜੇ ਅੱਛੇ ਕੈਂਡੀਡੇਟ ਹੋ ਜਾਣਗੇ।
ਬਿਲਕੁਲ।
ਤੇ ਉਹ ਮਰੀਅਮ ਨਵਾਜ਼ ਰੈਜ਼ਿਸਟ ਕਰ ਰਹੀ ਹੈ ਉਹ ਐਕਸਪੈਂਸ਼ਨ ਦੇ ਇਸ਼ੂ ਨੂੰ, ਜੇਹੜੀ ਕਿ ਪੀਪਲਜ਼ ਪਾਰਟੀ ਵਧਣਾ ਚਾਹ ਰਹੀ ਹੈ ਜਨੂਬੀ ਇਲਾਕਿਆਂ 'ਚ Punjab ਦੇ।
ਬਿਲਕੁਲ।
ਔਰ ਉਹਨਾਂ ਨੂੰ ਉਹ ਪ੍ਰੋਬਲਮ ਆ ਰਿਹਾ ਹੈ। ਅਸਲ ਝਗੜਾ ਜਿਹੜਾ ਹੈ ਨਾ, ਉਹ ਇਹ ਹੈ। ਹਾਲਾਂਕਿ ਦੋਨੋਂ ਪਾਰਟੀਆਂ ਵੈਸੇ ਤਾਂ ਮੁੱਕ ਹੀ ਗਈਆਂ, ਲੇਕਿਨ ਬਹਰਹਾਲ ਉਹਨਾਂ ਦਾ ਜੇਹੜਾ ਹਾਲਾਤ ਹਨ ਉਹ ਇੰਜ ਹੀ। ਕੋਸ਼ਿਸ਼ ਦੋਨਾਂ ਦੀ ਹੈ ਕਿ ਜਿਹੜਾ ਇਹ ਸਿੰਧ ਤੋਂ ਅੱਗੇ ਨਾ ਵਧਣ ਤੇ ਇਹ Punjab ਤੋਂ ਅੱਗੇ ਨਾ ਵਧਣ।
ਚੌਧਰੀ ਸਾਹਿਬ, ਆਖਰੀ ਆਖਰੀ ਗੱਲ ਤੁਹਾਡੇ ਮੈਦਾਨ ਦੀ। ਇਹ ਹੁਣੇ ਥੋੜ੍ਹੀ ਦੇਰ ਪਹਿਲੇ ਇੱਕ ਖਬਰ ਗਰਦਿਸ਼ ਕਰ ਰਹੀ ਹੈ, ਗਰਦਿਸ਼ ਆਈ ਹੈ ਖਬਰ ਕਿ ਜਨਾਬ ਅਲੀ ਅਮੀਨ ਗੰਡਾਪੁਰ ਨੂੰ ਹਟਾਣ ਦੀ ਜਿਹੜੀ ਹਦਾਇਤ ਕਰ ਦਿੱਤੀ ਹੈ Imran Khan ਨੇ। ਉਹ ਆਪਣਾ ਗੌਹਰ ਸਾਹਿਬ ਜਿਹੜੇ ਕਹਿ ਰਹੇ ਨੇ ਮੈਂ ਇਹਨਾਂ ਦੀ ਤਰਦੀਦ ਕੀਤੀ ਹੈ, ਨਾ ਮੈਂ ਤਸਦੀਕ ਕੀਤੀ ਹੈ, ਤੇ ਲੇਕਿਨ ਇੱਕ ਚੈਨਲ ARY ਜਿਹੜਾ ਵਿਗੂਰਸਲੀ ਇਹਨੂੰ ਪੁਸ਼ ਕਰ ਰਿਹਾ ਕਿ ਅਲੀ ਅਮੀਨ ਗੰਡਾਪੁਰ ਨੂੰ ਹਟਾ ਕੇ ਤੇ ਬਾਬਰ ਸਲੀਮ ਸਵਾਤੀ ਨੂੰ ਲਿਆਉਣ ਦੀ। ਤੁਸੀਂ ਮੈਨੂੰ ਇਹ ਗੱਲ ਦੱਸੋ, ਤੁਸੀਂ ਹਮੇਸ਼ਾ ਕਹਿੰਦੇ ਹੋ ਕਿ Imran Khan ਸਾਹਿਬ ਨੇ ਆਪਣੀ ਪਾਰਟੀ ਦਾ ਸਟਰਕਚਰ ਜਿਹੜਾ ਉਹ ਬਣਾਇਆ ਹੀ ਨਹੀਂ ਤਾਂ ਕਿ ਉਹ ਕਰ ਸਕੇ। ਇਹ ਉਹਨਾਂ ਨੇ ਹਮੇਸ਼ਾ ਹਰ ਚੀਜ਼ ਆਪਣੇ ਕੋਲ ਰੱਖੀ। ਉਹ ਸ਼ੁਰੂ ਦਿਨ ਤੋਂ ਪਹਿਲੇ ਜਦੋਂ ਇਕਤਦਾਰ 'ਚ ਸਨ, ਉਦੋਂ ਵੀ ਉਹਨਾਂ ਦਾ ਇਹੀ ਮਾਡਲ ਸੀ ਕਿ ਹਰ ਚੀਜ਼ ਮੇਰੇ ਕੋਲ ਰਵੇ, ਫੈਸਲਾ ਮੈਂ ਕਰਾਂ। ਉਹ ਖੈਰ ਉਹਨਾਂ ਦੀ ਆਪਣੀ ਪੋਲਿਟਿਕਸ ਦੀ ਸੋਚ ਹੈ। ਤੁਸੀਂ ਮੈਨੂੰ ਦੱਸੋ ਕਿ ਅਲੀ ਅਮੀਨ ਗੰਡਾਪੁਰ ਨੂੰ ਹਟਾ ਕੇ ਕਿਆ PTI ਬਚ ਜਾਏਗੀ? PTI ਆਪਣਾ ਉੱਥੇ ਸਰਵਾਈਵ ਕਰ ਲੇਗੀ? ਕਿਆ ਆਪਣਾ ਨਵਾਂ ਵਜ਼ੀਰ ਆਲਾ ਲੈ ਆਏਗੀ? ਦੂਸਰਾ ਇਹ ਕਿ ਹਟਾਣਗੇ ਕਿਸ ਤਰ੍ਹਾਂ, ਜਦੋਂ ਅਲੀ ਅਮੀਨ ਗੰਡਾਪੁਰ ਜਿਹਨੇ ਕਰਨਾ ਚਾਹੇਗਾ? ਕਿਆ PTI ਖੁਦ ਆਪਣੇ ਆਪਣੇ ਵਜ਼ੀਰ ਆਲਾ ਦੇ ਖਿਲਾਫ ਅਦਮ ਇਤਮਾਦ ਲੈ ਕੇ ਆਏਗੀ?
ਨਹੀਂ, ਇਹ ਹੁਣ ਤੁਹਾਡਾ ਜਿਹੜਾ ਸਵਾਲ ਹੈ ਉਹ ਬੜਾ ਰੈਲੇਵੈਂਟ ਸਵਾਲ ਹੈ ਔਰ ਇਹਦੇ ਦੇਖਣਾ ਹੀ ਪਏਗਾ ਕਿ ਅਲੀ ਅਮੀਨ ਗੰਡਾਪੁਰ ਆਪ ਅਸਤੀਫਾ ਦੇਗਾ ਔਰ ਅਗਰ ਉਹ ਅਸਤੀਫਾ ਨਹੀਂ ਦੇਗਾ, ਪਹਿਲਾਂ ਤਾਂ ਉਹੀ ਕਹੇਗਾ ਨਹੀਂ ਜੀ ਕਿ ਨਹੀਂ, ਪਹਿਲਾਂ ਤੇ ਮੈਂ ਮਿਲਾਂਗਾ, ਅਗਰ ਮੈਨੂੰ ਉਹ ਡਾਇਰੈਕਟ ਕਹਿਣਗੇ ਤਾਂ ਫਿਰ ਮੈਂ ਜਾਵਾਂਗਾ। ਜ਼ਾਹਿਰ ਹੈ ਪਹਿਲਾਂ ਤਾਂ ਇਹ ਕਹਾਣੀ ਪਾਣਗੇ ਔਰ ਜ਼ਾਹਿਰ ਹੈ ਕਿ ਉਹ ਨਹੀਂ ਮਿਲਣਗੇ ਜੇ। ਉਹਦੇ ਬਾਅਦ ਜਿਹੜਾ ਹੈ ਆਪਣਾ ਅਗਰ ਉਹਨਾਂ ਨੂੰ ਫਿਰ ਅਗਰ ਉਹ ਅਸਤੀਫਾ ਨਹੀਂ ਦਿੰਦੇ ਤੇ ਫਿਰ ਕਿੰਜ ਤੁਸੀਂ ਹਟਾਓਗੇ? ਫਿਰ ਤੇ ਦੇਖਣਾ ਪਏਗਾ ਨਾ ਕਿ ਉਹਨਾਂ ਦੇ ਜਿਹੜਾ ਮੁਖਾਲਿਫ ਗਰੁੱਪ ਹੈ, ਯਾਨੀ ਅਸਦ ਕੈਸਰ ਸਾਹਿਬ ਹਨ, ਜੁਨੈਦ ਅਕਬਰ ਸਾਹਿਬ ਹਨ, ਆਤਿਫ ਖਾਨ ਸਾਹਿਬ ਹਨ, ਉਹ ਕੋਈ ਐਨੇ ਸਿਆਸੀ ਤਗੜੇ ਹਨ ਕਿ ਉਹਨਾਂ ਨੂੰ ਹਟਾ ਲੈਣ? ਇਹ ਮੁਸ਼ਕਲ ਹੋ ਜਾਂਦਾ ਹੈ। ਵਜ਼ੀਰ ਆਲਾ ਕੋਲ ਬੜਾ ਇਖਤਿਆਰ, ਬੜਾ ਪੈਸਾ ਹੁੰਦਾ ਹੈ, ਹਟਾਣਾ ਬੜਾ ਮੁਸ਼ਕਲ ਹੁੰਦਾ ਹੈ।
ਬਿਲਕੁਲ।
ਤੇ ਇਹ ਜੇ ਦੇਖਣਾ ਹੀ ਪਏਗਾ, ਅਗਲੇ 48 ਘੰਟਿਆਂ 'ਚ ਦੇਖਣੇ ਆਂ ਕੀ ਰਿਐਕਸ਼ਨ ਆਂਦਾ ਹੈ, ਕਿੰਜ ਸੈਟਲ ਹੁੰਦੀਆਂ ਚੀਜ਼ਾਂ।
ਤੁਸੀਂ ਇਸ ਚੀਜ਼ ਨੂੰ ਆਪਣਾ ਤੁਹਾਡਾ ਪੋਲੀਟੀਕਲ ਤਜਜ਼ੀਆ ਕੀ ਕਹਿੰਦਾ ਕਿ ਕਿਆ ਵਾਕਿਆ ਹੀ Imran Khan ਸਾਹਿਬ ਜਿਹੜੇ ਨੇ ਉਹ ਅਲੀ ਅਮੀਨ ਗੰਡਾਪੁਰ ਤੋਂ ਥੱਕ ਗਏ ਨੇ ਜਾਂ ਤੰਗ ਆ ਗਏ ਨੇ ਜਾਂ ਉਹਨਾਂ ਦੀ ਐਕਸਪੈਕਟੇਸ਼ਨ ਨਹੀਂ, ਉਹਨਾਂ ਨੇ ਹੀ ਗੱਲ ਕੀਤੀ ਹੋਏਗੀ ਭਾਈ ਬੰਦ ਕਰੋ ਇਹਨੂੰ?
ਤੇ ਥੱਕ ਤੇ ਉਹਨਾਂ ਤੋਂ ਪੂਰਾ ਸੂਬਾ ਹੀ ਗਿਆ ਹੈ। ਪੂਰਾ ਸੂਬਾ ਹੀ ਸਮਝਦਾ ਹੈ ਕਿ ਉਹ, ਦੇਖੋ ਨਾ, ਲੋਕਾਂ ਨੇ ਤਾਂ ਵੋਟ ਦਿੱਤੀ ਸੀ ਨਾ ਕਿ Imran Khan ਨੂੰ ਰਿਲੀਫ ਦਿਲਾਣਗੇ। ਬਿਲਕੁਲ। ਜ਼ਾਹਿਰ ਹੈ ਉਹਦੇ ਚੋਂ ਨਾਕਾਮ ਹੋ ਗਏ ਨੇ। ਬਾਕੀ ਤੇ ਕਿੱਸੇ ਕਹਾਣੀਆਂ ਨਾ, ਕਿਉਂ ਹੋਏ ਨੇ, ਕਿੰਜ ਹੋਏ ਨੇ, ਉਹ ਤੇ ਫਿਰ ਲੰਬੀ ਬਹਿਸ ਹੋ ਸਕਦੀ ਹੈ। ਜ਼ਾਹਿਰ ਹੈ ਉਹਨਾਂ ਦਾ ਆਪਣਾ ਵਰਜ਼ਨ ਹੋਏਗਾ। ਲੇਕਿਨ ਹਕੀਕਤ ਇਹ ਹੈ ਕਿ ਉਹ ਰਿਲੀਫ ਨਹੀਂ ਦਿਲਾ ਸਕੇ ਔਰ ਉਹਦੀ ਵਜ੍ਹਾ ਨਾਲ ਲੋਕ ਤੇ ਉਹਨਾਂ ਦੇ ਨਾਲ ਹੁਣ ਨਹੀਂ ਹੈ। ਤੇ ਬਹਰਹਾਲ ਇਹ ਹੁਣ ਹੈ ਦੇਖਣੇ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਚੌਧਰੀ ਸਾਹਿਬ।